ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਚੌਥਾ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ।
ਸਤਜੁਗ, ਇੱਥੇ ਯਮਕ ਲੱਗ ਜਾਏਗੀ। ਸਤਜੁਗ ਸਭ ਸੰਤੋਖ ਸਰੀਰਾ, ਪਾਗਚਾਰੇ ਧਰਮ ਧਿਆਨ ਜੀਉ।
ਮਨ ਤਨ ਹਰ ਗਾਵਹਿ ਪਰਮ ਸੁਖ ਪਾਵਹਿ, ਹਰ ਹਿਰਦੈ ਹਰ ਗੁਣ ਗਿਆਨ ਜੀਉ। ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ, ਸੋਭਾ ਗੁਰਮੁਖ ਹੋਈ। ਅੰਤਰ ਬਾਹਰ ਹਰ ਪ੍ਰਭ ਏਕੋ, ਦੂਜਾ ਅਵਰ ਨ ਕੋਈ। ਹਰ ਹਰ ਲਿਵ ਲਾਈ ਹਰ ਨਾਮ ਸਖਾਈ, ਹਰ ਦਰਗਹਿ ਪਾਵੈ ਮਾਨ ਜੀਉ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ।
ਤਾਂ ਇਹ ਪਾਗ ਹੀ ਉਚਾਰਨ ਕਰਨਾ ਹੈ। ਚਰਨਾਂ ਦਾ ਵਾਚਕ ਹੈ ਪਾਗ, ਪੱਗ ਨਹੀਂ ਕਹਿ ਦੇਣਾ। ਪੱਗ ਦਸਤਾਰ ਦਾ ਵਾਚਕ ਹੈ। ਮੈਂ ਭੁਲਾਵਾ ਪੱਗ ਦਾ, ਉੱਥੇ ਕਸ ਕੇ ਹੈ, ਇੱਥੇ ਪੋਲਾ ਹੀ ਉਚਾਰਨ ਕਰਨਾ।
ਤੇਤਾ ਜੁਗ ਆਇਆ ਅੰਤਰ ਜੋਰ ਪਾਇਆ,
ਹਾਂ, ਤੀਤਾ ਜੁਗ ਆਇਆ, ਤੀਤਾ ਕਸ ਕੇ ਬੋਲਣਾ।
ਜਾਤ ਸੰਜਮ ਕਰਮ ਕਮਾਏ ਜੀਉ। ਪਗ ਚੌਥਾ ਖਿਸਿਆ ਤ੍ਰੈ ਪਾਗ ਟਿਕਿਆ,
ਹਾਂ, ਪੱਗ ਚੌਥਾ ਖਿਸਿਆ, ਤ੍ਰੈ ਪੱਗ ਟਿਕਿਆ।
ਮਨ ਹਿਰਦੈ ਕ੍ਰੋਧ ਜਲਾਏ ਜੀਉ। ਮਨ ਹਿਰਦੈ ਕ੍ਰੋਧ ਮਹਾ ਬਿਸਲੋਦ,
ਇਹ ਬੇਸ ਲੋਧ ਵੱਖਰਾ ਪਾਠ ਕਰਨਾ ਹੈ। ਮਨ ਹਿਰਦੈ ਕ੍ਰੋਧ, ਇੱਥੇ ਠਮਕ ਹੈ। ਮਹਾ ਬੇਸ ਲੋਧ, ਇੱਥੇ ਵਿਸਰਾਮ ਹੈ। ਨਿਰਪਤਾਵ ਹੈ ਲੜ ਦੁੱਖ ਪਾਇਆ।
ਨਿਰਪਤਾਵਹਿ ਲੜ ਦੁਖ ਪਾਇਆ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਵੇਖ ਗੁਰਮਤਿ ਹਰ ਨਾਮ ਲਹਿ ਜਾਏ ਜੀਉ। ਤੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਜੁਗ ਦੁਆਪਰ ਆਇਆ ਭਰਮ ਪੁਰਮਾਇਆ,
ਦੁਆਪਰ ਨਹੀਂ ਕਹਿਣਾ, ਪੱਪੇ ਔਂਕੜ ਵੀ ਹੈ। ਜੁਗ ਦੁਆਪੁਰ ਆਇਆ ਭਰਮ ਭੁਲਾਇਆ, ਭਰਮ ਪਰਮਾਇਆ।
ਜੁਗ ਦੁਆਪੁਰ ਆਇਆ ਭਰਮ ਪਰਮਾਇਆ। ਹਰ ਗੋਪੀ ਕਾਣ ਉਪਾਇ ਜੀਉ।
ਹਰ ਗੋਪੀ ਕਾਨ ਉਪਾਇ ਜੀਉ, ਕਾਨ ਭਾਰਾ ਉਚਾਰਨ ਕਰਨਾ ਹੈ।
ਤਾਪ ਤਾਪ ਤਾਪਨ ਤਾਪਹਿ ਜਗ ਪੁਨ ਅਰੰਭਹਿ, ਆਤ ਕਿਰਿਆ ਕਰਮ ਕਮਾਏ ਜੀਉ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਾਪ ਤਾਪਨ ਤਾਪਹਿ, ਤਾਪ ਪਹਿਲਾਂ ਪੋਲਾ ਬੋਲਣਾ ਹੈ, ਤਾਪਨ ਕਸ ਕੇ ਬੋਲਣਾ ਹੈ, ਤਾਪਹਿ ਵੀ ਕਸ ਕੇ ਬੋਲਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਜਗ ਪੁੰਨ ਆਰੰਭ ਹੈ, ਜਗ ਕਸ ਕੇ ਬੋਲਣਾ ਹੈ, ਪੁੰਨ ਵੀ ਕਸ ਕੇ ਬੋਲਣਾ ਹੈ। ਆਰੰਭ ਹੈ ਨਹੀਂ ਕਹਿਣਾ, ਐੜੇ ਕੰਨਾ ਲਾ ਕੇ ਆਰੰਭ ਹੈ, ਇੱਥੇ ਵਿਸਰਾਮ ਹੈ। ਆਤ ਕਿਰਿਆ ਕਰਮ ਕਮਾਏ ਜੀਉ, ਆਤ ਪੋਲਾ ਬੋਲਣਾ।
ਕਿਰਿਆ ਕਰਮ ਕਮਾਇਆ ਪਗ ਦੁਇ ਖਿਸਕਾਇਆ, ਦੁਇ ਪਗ ਟਿਕੈ ਟਿਕਾਏ ਜੀਉ। ਮਹਾ ਜੁਧ ਜੋਧ ਬਹੁ ਕੀਨੇ, ਵਿੱਚ ਹਉਮੈ ਪਚੈ ਪਚਾਏ ਜੀਉ। ਦੀਨ ਦਇਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲਹਿ ਜਾਏ ਜੀਉ। ਜੁਗ ਦੁਆਪੁਰ ਆਇਆ ਭਰਮ ਪਰਮਾਇਆ, ਹਰ ਗੋਪੀ ਕਾਨ ਉਪਾਇ ਜੀਉ।
ਹਰ ਇੱਥੇ ਯਮਕ ਲੱਗ ਜੇਗੀ। ਹਰ ਗੋਪੀ ਕਾਨ ਉਪਾਇ ਜੀਉ।
ਕਾਲ ਜੁਗ ਹਰ ਕੀਆ ਪ੍ਰਾਗ ਤ੍ਰੈ ਖਿਸਕੀਆ।
ਕਲ ਜੁਗ ਜੱਜਾ ਬੋਲਣਾ, ਕਲ ਯੁਗ ਯਈਆ ਨਹੀਂ ਕਹਿਣਾ। ਕਲ ਜੁਗ ਹਰ ਕੀਆ ਪਾਗ ਤ੍ਰੈ ਖਿਸਕੀਆ।
ਪਗ ਚੌਥਾ ਟਿਕੈ ਟਿਕਾਏ ਜੀਉ। ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ, ਹਰ ਕੀਰਤ ਹਰ ਸਾਂਤ ਪਾਏ ਜੀਉ। ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਕਾਲ ਜੁਗ ਬੀਜ ਬੀਜੇ ਬਿਨ ਨਾਵੈ, ਸਭ ਲਾਹਾ ਮੂਲ ਗਵਾਇਆ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੈ ਨਾਮ ਲਖਾਏ ਜੀਉ। ਕਾਲ ਜੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੈ ਟਿਕਾਏ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।